ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਸਤਵਿੰਦਰ ਜੰਡੂ। ਜਿਵੇਂ ਤੁਸੀਂ ਸਭ ਜਾਣਦੇ ਹੋ, punjab ਦੇ ਵਿੱਚ ਚੋਣਾਂ ਦਾ ਜਿਹੜਾ ਵਿਗਲ ਵੱਜ ਚੁੱਕਿਆ। ਇਸ ਵੇਲੇ ਖੜੇ ਹਾਂ ਅਸੀਂ ਬਲਾਕ ਰੁੜਕਾ ਕਲਾਂ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਹਨ ਆਰਓ ਰਣਜੀਤ ਸਿੰਘ ਜੀ। ਗੱਲ ਕਰਦੇ ਹਾਂ ਇਲੈਕਸ਼ਨ ਸੰਬੰਧੀ, ਕੀ ਕੀ ਗਾਈਡਲਾਈਨ ਹੈ, ਕੀ ਕੀ ਜਿਹੜੇ ਉਮੀਦਵਾਰ ਖੜੇ ਆ ਉਹਨਾਂ ਨੂੰ ਕੀ ਕੀ ਪੇਪਰਾਂ ਦੀ ਲੋੜ ਪੈਣੀ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਸਵਾਗਤ ਹੈ ਤੁਹਾਡਾ DainikSavera ਤੇ।
Thank you ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਸਰ, ਇਲੈਕਸ਼ਨ ਦਾ ਵਿਗਲ ਵੱਜ ਚੁੱਕਿਆ, ਜਿਹੜੇ ਕੈਂਡੀਡੇਟ ਖੜਨੇ ਆ ਉਹਨਾਂ ਦੀ ਕੀ ਕੀ ਗਾਈਡਲਾਈਨ ਆ, ਸਾਡੇ ਚੈਨਲ ਦਾ ਰਾਹੀਂ ਤੁਸੀਂ ਦੱਸ ਸਕਦੇ ਹੋ?
ਜੀ। ਜੀ ਸਰ, ਇਸ ਤਰ੍ਹਾਂ ਹੈਗਾ, ਵੈਸੇ ਤਾਂ ਅੱਜ ਕੱਲ੍ਹ ਮੀਡੀਆ ਦੇ ਰਾਹੀਂ ਆਪ ਜੀ ਦੇ ਪਤਾ ਲੱਗ ਜਾਂਦਾ, ਫਿਰ ਵੀ ਮੈਂ ਚਲੋ ਦੱਸਦਾ ਹੈਗਾ ਵੀ ਜਿਹੜੀ ਨੋਮੀਨੇਸ਼ਨ ਦੀ ਸਾਡੇ ਕੋਲ ਡਾਇਰੈਕਸ਼ਨਾਂ ਹੈਗੀਆਂ ਮਾਨਯੋਗ ਇਲੈਕਸ਼ਨ ਕਮਿਸ਼ਨ ਜੀ ਵੱਲੋਂ, ਉਹਦੀ ਲਾਸਟ ਡੇਟ 4 ਤਰੀਕ 3 ਵਜੇ ਤੱਕ ਹੈਗੀ ਹੈ ਜੀ। 3 ਵਜੇ ਤੱਕ ਕੋਈ ਵੀ ਕੈਂਡੀਡੇਟ ਸਾਡੇ ਕੋਲ ਆਏਗਾ, ਅਸੀਂ ਉਹਦੇ ਪੇਪਰ ਸਬਮਿਟ ਕਰਾਂਗੇ ਜੀ।
ਠੀਕ ਹੈ।
ਉਸ ਤੋਂ ਬਾਅਦ 5 ਤਰੀਕ ਨੂੰ ਸਕਰੂਟਨਿੰਗ ਹੋਣੀ ਕੀਤੀ ਜਾਣੀ ਹੈ ਜੀ, ਪੇਪਰਾਂ ਦਾ ਨਿਰੀਖਣ ਕੀਤਾ ਜਾਣਾ ਜੀ। ਤੇ 6 ਤਰੀਕ ਵਾਲੇ ਦਿਨ ਸਰ 3 ਵਜੇ ਤੱਕ ਹੀ ਸਾਡੇ ਕੋਲੋਂ ਜੇ ਕਿਸੇ ਨੇ ਪੇਪਰ ਵਾਪਸ ਲੈਣੇ ਨੇ, ਉਹ ਵਾਪਸ ਵੀ ਲੈ ਸਕਦਾ। ਉਸ ਤੋਂ ਬਾਅਦ ਸਾਡਾ ਦਫ਼ਤਰੀ ਜਿਹੜਾ ਕੰਮ ਆ ਉਹ ਸਟਾਰਟ ਹੋ ਜਾਣਾ ਹੈਗਾ ਜੀ।
ਠੀਕ।
ਉਸ ਤੋਂ ਬਾਅਦ ਦੂਜੇ ਇੱਕ ਆ ਰਿਹਾ ਵੀ NOCs ਬਾਰੇ, ਜੇਕਰ ਮਾਨਯੋਗ ਕਮਿਸ਼ਨਰ ਜੀ ਵੱਲੋਂ ਇੱਕ ਦਿਸ਼ਾ ਨਿਰਦੇਸ਼ ਪ੍ਰਾਪਤ ਹੋਣੇ ਵੀ ਜੇਕਰ NOC ਨਹੀਂ ਮੌਕੇ 'ਤੇ ਮਿਲਦੀ ਤਾਂ ਉਹ ਆਪਣਾ ਹਲਫੀਆ ਬਿਆਨ ਸਾਡੇ ਰਾਹੀਂ ਜੋ ਵੀ ਉਹਨੇ ਡੈਕਲੇਰੇਸ਼ਨ ਦੇਣੀਆਂ ਹੈਗੀਆਂ, ਉਹ ਸਾਨੂੰ ਹਲਫੀਆ ਬਿਆਨ ਦੇ ਰੂਪ ਵਿੱਚ ਵੀ ਦੇ ਸਕਦਾ, ਅਸੀਂ ਉਹਨੂੰ ਸਬਮਿਟ ਕਰਾਂਗੇ।
ਠੀਕ। ਸਰ, ਇੱਕ ਹੋਰ ਜਾਣਕਾਰੀ ਦਿਓ ਵੀ ਜਿਹੜੇ Zilla Parishad ਦੇ ਪੇਪਰ ਆ ਉਹ ਕਿੱਥੇ ਦਾਖਲ ਹੋਣੇ ਔਰ ਬਲਾਕ ਸੰਮਤੀ ਦੇ ਉਹ ਕਿੱਥੇ ਹੋਣੇ ਆ?
ਸਰ, ਜਿਹੜੇ ਮੇਰੇ ਕੋਲੇ ਬਲਾਕ ਸੰਮਤੀ ਦੇ, ਮੈਂ ਰੁੜਕਾ ਦਾ ਆਰਓ ਹੈਗਾ, ਰੁੜਕਾ ਦੇ ਵਿੱਚ 15 ਬਲਾਕ ਸੰਮਤੀਆਂ ਪੈਂਦੀਆਂ ਨੇ, ਉਹ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਜਮ੍ਹਾਂ ਹੋਣੇ ਨੇ।
ਠੀਕ ਹੈ।
ਤੇ ਜਿਹੜੇ Zilla Parishad ਦੇ ਨੇ, ਉਹ ਮਾਨਯੋਗ ਸਾਡੇ ADC sir Jalandhar, ਉਹਨਾਂ ਦੇ ਆਫਿਸ ਜਮ੍ਹਾਂ ਹੋਣੇ ਕੀਤੇ ਜਾਣੇ ਜੀ। ਇਸ ਤੋਂ ਬਿਨਾਂ ਮੈਂ ਸਰ ਹੋਰ ਵੀ ਦੱਸਦਾ, ਕੋਈ ਕਦੀ ਕੋਈ ਪੰਚ ਸਰਪੰਚ ਸਹਿਬਾਨ ਵੀ ਇੰਟਰਸਟਿਡ ਹੁੰਦੇ ਨੇ ਇਲੈਕਸ਼ਨ ਲੜਨ ਲਈ, ਤਾਂ ਉਹ ਕਿਰਪਾ ਕਰਕੇ ਸਾਡੇ ਕੋਲ ਇੱਕ ਸਰਟੀਫਿਕੇਟ ਨਾਲ ਜ਼ਰੂਰ ਲੈ ਕੇ ਆਉਣ, ਜਿਹੜੀ ਸਾਨੂੰ ਰਾਤ ਹੀ ਦਿਸ਼ਾ ਨਿਰਦੇਸ਼ ਮਿਲੇ ਨੇ ਵੀ ਜੇਕਰ ਕਿਸੇ ਪੰਚ ਸਰਪੰਚ ਨੇ ਇਲੈਕਸ਼ਨ ਲੜਨਾ ਹੈ ਤਾਂ ਉਹ ਆਪਣਾ ਜਿਹੜਾ ਚਾਰਜ ਆ ਪੰਚਾਇਤ ਦਾ, ਉਹ BDPO ਸਾਹਿਬ ਨੂੰ ਸਬਮਿਟ ਕਰਕੇ ਆਵੇ ਤੇ ਉਹ BDO ਸਾਹਿਬ ਵੱਲੋਂ ਲਿਖਾਵੇ ਮੈਨੂੰ ਮੈਂ ਚਾਰਜ ਇਹ ਦੇ ਗਿਆ, ਤਾਂ ਅਸੀਂ ਉਹਦੇ ਪੇਪਰ ਵੀ ਸਬਮਿਟ ਕਰਾਂਗੇ ਜੀ।
ਠੀਕ ਹੈ, ਠੀਕ ਹੈ, thank you sir. ਇਹ ਸਨ ਆਰਓ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਲੈਕਸ਼ਨ ਬਾਰੇ ਜਿਹੜੀ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਸਤਵਿੰਦਰ ਜੰਡੂ।
ਜਿਵੇਂ ਤੁਸੀਂ ਸਭ ਜਾਣਦੇ ਹੋ, punjab ਦੇ ਵਿੱਚ ਚੋਣਾਂ ਦਾ ਜਿਹੜਾ ਵਿਗਲ ਵੱਜ ਚੁੱਕਿਆ। ਇਸ ਵੇਲੇ ਖੜੇ ਹਾਂ ਅਸੀਂ ਬਲਾਕ ਰੁੜਕਾ ਕਲਾਂ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਹਨ ਆਰਓ ਰਣਜੀਤ ਸਿੰਘ ਜੀ। ਗੱਲ ਕਰਦੇ ਹਾਂ ਇਲੈਕਸ਼ਨ ਸੰਬੰਧੀ, ਕੀ ਕੀ ਗਾਈਡਲਾਈਨ ਹੈ, ਕੀ ਕੀ ਜਿਹੜੇ ਉਮੀਦਵਾਰ ਖੜੇ ਆ ਉਹਨਾਂ ਨੂੰ ਕੀ ਕੀ ਪੇਪਰਾਂ ਦੀ ਲੋੜ ਪੈਣੀ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਸਵਾਗਤ ਹੈ ਤੁਹਾਡਾ DainikSavera ਤੇ।
Thank you ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਸਰ, ਇਲੈਕਸ਼ਨ ਦਾ ਵਿਗਲ ਵੱਜ ਚੁੱਕਿਆ ਜਿਹੜੇ ਕੈਂਡੀਡੇਟ ਖੜਨੇ ਆ ਉਹਨਾਂ ਦੀ ਕੀ ਕੀ ਗਾਈਡਲਾਈਨ ਆ, ਸਾਡੇ ਚੈਨਲ ਦਾ ਰਾਹੀਂ ਤੁਸੀਂ ਦੱਸ ਸਕਦੇ ਹੋ?
ਜੀ। ਸਰ, ਇਸ ਤਰ੍ਹਾਂ ਹੈਗਾ, ਵੈਸੇ ਤਾਂ ਅੱਜ ਕੱਲ੍ਹ ਮੀਡੀਆ ਦੇ ਰਾਹੀਂ ਆਪ ਜੀ ਦੇ ਪਤਾ ਲੱਗ ਜਾਂਦਾ, ਫਿਰ ਵੀ ਮੈਂ ਚਲੋ ਦੱਸਦਾ ਹੈਗਾ ਵੀ ਜਿਹੜੀ ਨੋਮੀਨੇਸ਼ਨ ਦੀ ਸਾਡੇ ਕੋਲ ਡਾਇਰੈਕਸ਼ਨਾਂ ਹੈਗੀਆਂ ਮਾਨਯੋਗ ਇਲੈਕਸ਼ਨ ਕਮਿਸ਼ਨ ਜੀ ਵੱਲੋਂ, ਉਹਦੀ ਲਾਸਟ ਡੇਟ 4 ਤਰੀਕ 3 ਵਜੇ ਤੱਕ ਹੈਗੀ ਹੈ ਜੀ। 3 ਵਜੇ ਤੱਕ ਕੋਈ ਵੀ ਕੈਂਡੀਡੇਟ ਸਾਡੇ ਕੋਲ ਆਏਗਾ, ਅਸੀਂ ਉਹਦੇ ਪੇਪਰ ਸਬਮਿਟ ਕਰਾਂਗੇ ਜੀ।
ਠੀਕ ਹੈ।
ਉਸ ਤੋਂ ਬਾਅਦ 5 ਤਰੀਕ ਨੂੰ ਸਕੂਟਰਿੰਗ ਹੋਣੀ ਕੀਤੀ ਜਾਣੀ ਹੈ ਜੀ, ਪੇਪਰਾਂ ਦਾ ਨਿਰੀਖਣ ਕੀਤਾ ਜਾਣਾ ਜੀ। ਤੇ 6 ਤਰੀਕ ਵਾਲੇ ਦਿਨ ਸਰ 3 ਵਜੇ ਤੱਕ ਹੀ ਸਾਡੇ ਕੋਲੋਂ ਜੇ ਕਿਸੇ ਨੇ ਪੇਪਰ ਵਾਪਸ ਲੈਣੇ ਨੇ, ਉਹ ਵਾਪਸ ਵੀ ਲੈ ਸਕਦਾ। ਉਸ ਤੋਂ ਬਾਅਦ ਸਾਡਾ ਦਫ਼ਤਰੀ ਜਿਹੜਾ ਕੰਮ ਆ ਉਹ ਸਟਾਰਟ ਹੋ ਜਾਣਾ ਹੈਗਾ ਜੀ।
ਠੀਕ ਹੈ।
ਉਸ ਤੋਂ ਬਾਅਦ ਦੂਜੇ ਇੱਕ ਆ ਰਿਹਾ ਵੀ NOCs ਬਾਰੇ, ਜੇਕਰ ਮਾਨਯੋਗ ਕਮਿਸ਼ਨਰ ਜੀ ਵੱਲੋਂ ਇੱਕ ਦਿਸ਼ਾ ਨਿਰਦੇਸ਼ ਪ੍ਰਾਪਤ ਹੋਣੇ ਵੀ ਜੇਕਰ NOC ਨਹੀਂ ਮੌਕੇ ਤੇ ਮਿਲਦੀ ਤਾਂ ਉਹ ਆਪਣਾ ਹਲਫੀਆ ਬਿਆਨ ਸਾਡੇ ਰਾਹੀਂ ਜੋ ਵੀ ਉਹਨੇ ਡੈਕਲੇਰੇਸ਼ਨ ਦੇਣੀਆਂ ਹੈਗੀਆਂ, ਉਹ ਸਾਨੂੰ ਹਲਫੀਆ ਬਿਆਨ ਦੇ ਰੂਪ ਵਿੱਚ ਵੀ ਦੇ ਸਕਦਾ, ਅਸੀਂ ਉਹਨੂੰ ਸਬਮਿਟ ਕਰਾਂਗੇ।
ਠੀਕ। ਸਰ, ਇੱਕ ਹੋਰ ਜਾਣਕਾਰੀ ਦਿਓ ਵੀ ਜਿਹੜੇ Zilla Parishad ਦੇ ਪੇਪਰ ਆ ਉਹ ਕਿੱਥੇ ਦਾਖਲ ਹੋਣੇ ਔਰ ਬਲਾਕ ਸੰਮਤੀ ਦੇ ਉਹ ਕਿੱਥੇ ਹੋਣੇ ਆ?
ਸਰ, ਜਿਹੜੇ ਮੇਰੇ ਕੋਲੇ ਬਲਾਕ ਸੰਮਤੀ ਦੇ, ਮੈਂ ਰੁੜਕਾ ਦਾ ਆਰਓ ਹੈਗਾ, ਰੁੜਕਾ ਦੇ ਵਿੱਚ 15 ਬਲਾਕ ਸੰਮਤੀਆਂ ਪੈਂਦੀਆਂ ਨੇ, ਉਹ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਜਮ੍ਹਾਂ ਹੋਣੇ ਨੇ।
ਠੀਕ ਹੈ।
ਤੇ ਜਿਹੜੇ Zilla Parishad ਦੇ ਨੇ, ਉਹ ਮਾਨਯੋਗ ਸਾਡੇ ADC sir Jalandhar, ਉਹਨਾਂ ਦੇ ਆਫਿਸ ਜਮ੍ਹਾਂ ਹੋਣੇ ਕੀਤੇ ਜਾਣੇ ਜੀ। ਇਸ ਤੋਂ ਬਿਨਾਂ ਮੈਂ ਸਰ ਹੋਰ ਵੀ ਦੱਸਦਾ, ਕੋਈ ਕਦੀ ਕੋਈ ਪੰਚ ਸਰਪੰਚ ਸਹਿਬਾਨ ਵੀ ਇੰਟਰਸਟਿਡ ਹੁੰਦੇ ਨੇ ਇਲੈਕਸ਼ਨ ਲੜਨ ਲਈ, ਤਾਂ ਉਹ ਕਿਰਪਾ ਕਰਕੇ ਸਾਡੇ ਕੋਲ ਇੱਕ ਸਰਟੀਫਿਕੇਟ ਨਾਲ ਜ਼ਰੂਰ ਲੈ ਕੇ ਆਉਣ, ਜਿਹੜੀ ਸਾਨੂੰ ਰਾਤ ਹੀ ਦਿਸ਼ਾ ਨਿਰਦੇਸ਼ ਮਿਲੇ ਨੇ ਵੀ ਜੇਕਰ ਕਿਸੇ ਪੰਚ ਸਰਪੰਚ ਨੇ ਇਲੈਕਸ਼ਨ ਲੜਨਾ ਹੈ ਤਾਂ ਉਹ ਆਪਣਾ ਜਿਹੜਾ ਚਾਰਜ ਆ ਪੰਚਾਇਤ ਦਾ, ਉਹ BDPO ਸਾਹਿਬ ਨੂੰ ਸਬਮਿਟ ਕਰਕੇ ਆਵੇ ਤੇ ਉਹ BDO ਸਾਹਿਬ ਵੱਲੋਂ ਲਿਖਾਵੇ ਮੈਨੂੰ ਮੈਂ ਚਾਰਜ ਇਹ ਦੇ ਗਿਆ, ਤਾਂ ਅਸੀਂ ਉਹਦੇ ਪੇਪਰ ਵੀ ਸਬਮਿਟ ਕਰਾਂਗੇ ਜੀ।
ਠੀਕ ਹੈ, ਠੀਕ ਹੈ, thank you sir. ਇਹ ਸਨ ਆਰਓ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਲੈਕਸ਼ਨ ਬਾਰੇ ਜਿਹੜੀ ਜਾਣਕਾਰੀ ਦਿੱਤੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਸਤਵਿੰਦਰ ਜੰਡੂ। ਜਿਵੇਂ ਤੁਸੀਂ ਸਭ ਜਾਣਦੇ ਹੋ, punjab ਦੇ ਵਿੱਚ ਚੋਣਾਂ ਦਾ ਜਿਹੜਾ ਵਿਗਲ ਵੱਜ ਚੁੱਕਿਆ। ਇਸ ਵੇਲੇ ਖੜੇ ਹਾਂ ਅਸੀਂ ਬਲਾਕ ਰੁੜਕਾ ਕਲਾਂ ਦੇ ਵਿੱਚ, ਜਿੱਥੇ ਸਾਡੇ ਨਾਲ ਮੌਜੂਦ ਹਨ ਆਰਓ ਰਣਜੀਤ ਸਿੰਘ ਜੀ। ਗੱਲ ਕਰਦੇ ਹਾਂ ਇਲੈਕਸ਼ਨ ਸੰਬੰਧੀ, ਕੀ ਕੀ ਗਾਈਡਲਾਈਨ ਹੈ, ਕੀ ਕੀ ਜਿਹੜੇ ਉਮੀਦਵਾਰ ਖੜੇ ਆ ਉਹਨਾਂ ਨੂੰ ਕੀ ਕੀ ਪੇਪਰਾਂ ਦੀ ਲੋੜ ਪੈਣੀ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸਰ ਜੀ।
ਸਰ, ਸਵਾਗਤ ਹੈ ਤੁਹਾਡਾ DainikSavera ਤੇ।
Thank you ਜੀ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
ਸਰ, ਇਲੈਕਸ਼ਨ ਦਾ ਵਿਗਲ ਵੱਜ ਚੁੱਕਿਆ ਜਿਹੜੇ ਕੈਂਡੀਡੇਟ ਖੜਨੇ ਆ ਉਹਨਾਂ ਦੀ ਕੀ ਕੀ ਗਾਈਡਲਾਈਨ ਆ, ਸਾਡੇ ਚੈਨਲ ਦਾ ਰਾਹੀਂ ਤੁਸੀਂ ਦੱਸ ਸਕਦੇ ਹੋ?
ਜੀ। ਸਰ, ਇਸ ਤਰ੍ਹਾਂ ਹੈਗਾ, ਵੈਸੇ ਤਾਂ ਅੱਜ ਕੱਲ੍ਹ ਮੀਡੀਆ ਦੇ ਰਾਹੀਂ ਆਪ ਜੀ ਦੇ ਪਤਾ ਲੱਗ ਜਾਂਦਾ, ਫਿਰ ਵੀ ਮੈਂ ਚਲੋ ਦੱਸਦਾ ਹੈਗਾ ਵੀ ਜਿਹੜੀ ਨੋਮੀਨੇਸ਼ਨ ਦੀ ਸਾਡੇ ਕੋਲ ਡਾਇਰੈਕਸ਼ਨਾਂ ਹੈਗੀਆਂ ਮਾਨਯੋਗ ਇਲੈਕਸ਼ਨ ਕਮਿਸ਼ਨ ਜੀ ਵੱਲੋਂ, ਉਹਦੀ ਲਾਸਟ ਡੇਟ 4 ਤਰੀਕ 3 ਵਜੇ ਤੱਕ ਹੈਗੀ ਹੈ ਜੀ। 3 ਵਜੇ ਤੱਕ ਕੋਈ ਵੀ ਕੈਂਡੀਡੇਟ ਸਾਡੇ ਕੋਲ ਆਏਗਾ, ਅਸੀਂ ਉਹਦੇ ਪੇਪਰ ਸਬਮਿਟ ਕਰਾਂਗੇ ਜੀ।
ਠੀਕ ਹੈ।
ਉਸ ਤੋਂ ਬਾਅਦ 5 ਤਰੀਕ ਨੂੰ ਸਕਰੂਟਨਿੰਗ ਹੋਣੀ ਕੀਤੀ ਜਾਣੀ ਹੈ ਜੀ, ਪੇਪਰਾਂ ਦਾ ਨਿਰੀਖਣ ਕੀਤਾ ਜਾਣਾ ਜੀ। ਤੇ 6 ਤਰੀਕ ਵਾਲੇ ਦਿਨ ਸਰ 3 ਵਜੇ ਤੱਕ ਹੀ ਸਾਡੇ ਕੋਲੋਂ ਜੇ ਕਿਸੇ ਨੇ ਪੇਪਰ ਵਾਪਸ ਲੈਣੇ ਨੇ, ਉਹ ਵਾਪਸ ਵੀ ਲੈ ਸਕਦਾ। ਉਸ ਤੋਂ ਬਾਅਦ ਸਾਡਾ ਦਫ਼ਤਰੀ ਜਿਹੜਾ ਕੰਮ ਆ, ਉਹ ਸਟਾਰਟ ਹੋ ਜਾਣਾ ਹੈਗਾ ਜੀ।
ਠੀਕ।
ਉਸ ਤੋਂ ਬਾਅਦ ਦੂਜੇ ਇੱਕ ਆ ਰਿਹਾ ਵੀ ਐਨਓਸੀਜ਼ ਬਾਰੇ, ਜੇਕਰ ਮਾਨਯੋਗ ਕਮਿਸ਼ਨਰ ਜੀ ਵੱਲੋਂ ਇੱਕ ਦਿਸ਼ਾ ਨਿਰਦੇਸ਼ ਪ੍ਰਾਪਤ ਹੋਣੇ ਵੀ ਜੇਕਰ ਐਨਓਸੀ ਨਹੀਂ ਮੌਕੇ ਤੇ ਮਿਲਦੀ ਤਾਂ ਉਹ ਆਪਣਾ ਹਲਫੀਆ ਬਿਆਨ ਸਾਡੇ ਰਾਹੀਂ ਜੋ ਵੀ ਉਹਨੇ ਡੈਕਲੇਰੇਸ਼ਨ ਦੇਣੀਆਂ ਹੈਗੀਆਂ, ਉਹ ਸਾਨੂੰ ਹਲਫੀਆ ਬਿਆਨ ਦੇ ਰੂਪ ਵਿੱਚ ਵੀ ਦੇ ਸਕਦਾ, ਅਸੀਂ ਉਹਨੂੰ ਸਬਮਿਟ ਕਰਾਂਗੇ।
ਠੀਕ। ਸਰ, ਇੱਕ ਹੋਰ ਜਾਣਕਾਰੀ ਦਿਓ ਵੀ ਜਿਹੜੇ Zilla Parishad ਦੇ ਪੇਪਰ ਆ ਉਹ ਕਿੱਥੇ ਦਾਖਲ ਹੋਣੇ ਔਰ ਬਲਾਕ ਸੰਮਤੀ ਦੇ ਉਹ ਕਿੱਥੇ ਹੋਣੇ ਆ?
ਸਰ, ਜਿਹੜੇ ਮੇਰੇ ਕੋਲੇ ਬਲਾਕ ਸੰਮਤੀ ਦੇ, ਮੈਂ ਰੁੜਕਾ ਦਾ ਆਰਓ ਹੈਗਾ, ਰੁੜਕਾ ਦੇ ਵਿੱਚ 15 ਬਲਾਕ ਸੰਮਤੀਆਂ ਪੈਂਦੀਆਂ ਨੇ, ਉਹ ਨਗਰ ਕੌਂਸਲ ਗੁਰਾਇਆਂ ਦੇ ਵਿੱਚ ਜਮ੍ਹਾਂ ਹੋਣੇ ਨੇ।
ਠੀਕ ਹੈ।
ਤੇ ਜਿਹੜੇ Zilla Parishad ਦੇ ਨੇ, ਉਹ ਮਾਨਯੋਗ ਸਾਡੇ ਏਡੀਸੀ ਸਬ ਜਲੰਧਰ ਉਹਨਾਂ ਦੇ ਆਫਿਸ ਜਮ੍ਹਾਂ ਹੋਣੇ ਕੀਤੇ ਜਾਣੇ ਜੀ। ਇਸ ਤੋਂ ਬਿਨਾਂ ਮੈਂ ਸਰ ਹੋਰ ਵੀ ਦੱਸਦਾ, ਕੋਈ ਕਦੀ ਕੋਈ ਪੰਚ ਸਰਪੰਚ ਸਹਿਬਾਨ ਵੀ ਇੰਟਰਸਟਿਡ ਹੁੰਦੇ ਨੇ ਇਲੈਕਸ਼ਨ ਲੜਨ ਲਈ, ਤਾਂ ਉਹ ਕਿਰਪਾ ਕਰਕੇ ਸਾਡੇ ਕੋਲ ਇੱਕ ਸਰਟੀਫਿਕੇਟ ਨਾਲ ਜ਼ਰੂਰ ਲੈ ਕੇ ਆਉਣ, ਜਿਹੜੀ ਸਾਨੂੰ ਰਾਤ ਹੀ ਦਿਸ਼ਾ ਨਿਰਦੇਸ਼ ਮਿਲੇ ਨੇ ਵੀ ਜੇਕਰ ਕਿਸੇ ਪੰਚ ਸਰਪੰਚ ਨੇ ਇਲੈਕਸ਼ਨ ਲੜਨਾ ਹੈ ਤਾਂ ਉਹ ਆਪਣਾ ਜਿਹੜਾ ਚਾਰਜ ਆ ਪੰਚਾਇਤ ਦਾ, ਉਹ ਬੀਡੀਪੀਓ ਸਾਹਿਬ ਨੂੰ ਸਬਮਿਟ ਕਰਕੇ ਆਵੇ ਤੇ ਉਹ ਬੀਡੀਓ ਸਾਹਿਬ ਵੱਲੋਂ ਲਿਖਾਵੇ ਮੈਨੂੰ ਮੈਂ ਚਾਰਜ ਇਹ ਦੇ ਗਿਆ, ਤਾਂ ਅਸੀਂ ਉਹਦੇ ਪੇਪਰ ਵੀ ਸਬਮਿਟ ਕਰਾਂਗੇ ਜੀ।
ਠੀਕ ਹੈ, ਠੀਕ ਹੈ, thank you sir. ਇਹ ਸਨ ਆਰਓ ਰਣਜੀਤ ਸਿੰਘ ਜੀ, ਜਿਨ੍ਹਾਂ ਨੇ ਇਲੈਕਸ਼ਨ ਬਾਰੇ ਜਿਹੜੀ ਜਾਣਕਾਰੀ ਦਿੱਤੀ।